ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸਾਰੇ ਭਰਾਵਾਂ ਦਾ ਸਾਡੇ YouTube channel ਤੇ Facebook page ਤੇ ਸਵਾਗਤ ਹੈ ਜੀ। ਜਿੰਨੇ ਭਰਾ ਚੈਨਲ ਨਾਲ ਪਹਿਲੀ ਵਾਰ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ Facebook channel ਨੂੰ ਫੋਲੋ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਇਹ ਕਰ ਵੀਡੀਓ ਚੰਗੀ ਲੱਗੀ ਤਾਂ ਜੀ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਜੀ। ਅੱਜ ਗੱਲ ਕਰਾਂਗੇ ਆਪਾਂ ਦੋਸਤੋ ਗੋਭ ਦੀ ਸੁੰਡੀ ਬਾਰੇ। ਗੋਭ ਦੀ ਸੁੰਡੀ ਕਦੋਂ ਆਉਂਦੀ ਆ, ਇਹਦੇ ਵਿੱਚ ਸਪਰੇਅ ਕਰਨ ਦਾ ਫਾਇਦਾ ਜਾਂ ਪਦਾਨ ਪਾਉਣ ਦਾ ਫਾਇਦਾ, ਸਾਰੀ ਗੱਲਬਾਤ ਪੂਰੀ ਵੀਡੀਓ ਵਿੱਚ ਕਰਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਕੇ ਜਾਇਓ ਤੇ ਚੰਗੀਆਂ ਚੰਗੀਆਂ ਗੱਲਾਂ ਦੱਸਾਂਗੇ ਜੀ ਆਪਾਂ। ਝੋਨੇ ਵਿੱਚ ਆਪਾਂ ਗੋਭ ਦੀ ਸੁੰਡੀ ਤੋਂ ਸਪਰੇਅ ਕਰਨੀ ਹੈ ਜਾਂ ਪਦਾਨ ਪਾਉਣੀ ਆ, ਕਿਸਾਨ ਵੀਰੋ ਇਹ ਸੋਚ ਰਹੇ ਆ। ਗੋਭ ਵਾਲੀ ਸੁੰਡੀ ਦਾ ਦੋਸਤੋ ਪਤਾ ਕਿਵੇਂ ਚੱਲਦਾ? ਸਭ ਤੋਂ ਪਹਿਲਾਂ ਝੋਨਾ ਦਾ ਜਿਹੜਾ ਬੂਟਾ ਬਣਦਾ ਜੀ, ਟੇਲਰਿੰਗ ਹੁੰਦੀ ਆ ਉਹਦੀ, ਉਹ ਉੱਪਰੋਂ ਲਾਲ ਹੋ ਜਾਂਦੀ ਆ, ਜਦੋਂ ਟਾਹਣੀਆਂ ਹੁੰਦੀਆਂ ਜਿਹੜੀ ਟੇਲਰਿੰਗ ਸੁੱਕ ਜਾਂਦੀ ਹੈ ਜੀ ਉਹ। ਜੇ ਤੁਸੀਂ ਉਹਨੂੰ ਪਾੜ ਕੇ ਦੇਖੋਗੇ ਤਾਂ ਗੋਭ ਦੀ ਸੁੰਡੀ ਤਾਂ ਵਿੱਚੋਂ ਨਿਕਲੂਗਾ ਸਾਹਮਣੇ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਭਮੱਕੜ ਜਿਹੜਾ ਸੁੰਡੀ ਪੈਦਾ ਕਰਦਾ ਅਤੇ ਜਿਹੜੀ ਦੋਸਤੋ ਬੂਟੇ ਦੇ ਟੇਲਰਿੰਗ ਹੁੰਦੀ ਆ ਉਹ ਸੁੱਕ ਜਾਂਦੀ ਆ। ਜੇ ਗੱਲ ਜੇ ਗੱਲ ਕਰੀਏ ਗੋਭ ਵਾਲੀ ਸੁੰਡੀ ਤਾਂ ਇਹ ਪਿਛਲੇ ਸਾਲ ਬਾਸਮਤੀ ਝੋਨੇ ਵਿੱਚ ਜ਼ਿਆਦਾ ਦਿਖਾਈ ਦਿੱਤੀ ਸੀ। ਦੂਜਾ ਨੰਬਰ ਜੇ ਦੋਸਤੋ ਗੱਲ ਕਰੀਏ ਜੇ ਗੋਭ ਵਾਲੀ ਸੁੰਡੀ ਦਾ ਕਿਵੇਂ ਕਾਰਨ ਬਣਦਾ, ਕਿਵੇਂ ਪੈਦਾ ਹੁੰਦੀ ਆ, ਇਸ ਕਾਰਨ ਇੱਕ ਤਾਂ ਜ਼ਿਆਦਾ ਪਾਣੀ ਖੇਤ ਵਿੱਚ ਖੜ੍ਹਾ ਹੋਣ ਕਰਕੇ ਉੱਥੇ ਉੱਲੀ ਰੋਗ ਬਣਦਾ ਜੀ, ਉਸ ਕਾਰਨ ਗੋਭ ਵਾਲੀ ਸੁੰਡੀ ਪੈਦਾ ਹੁੰਦੀ ਆ। ਇੱਕ ਝੋਨੇ 'ਤੇ ਹਰਾਪਣ ਜ਼ਿਆਦਾ ਕਾਰਨ ਅਤੇ ਯੂਰੀਆ ਜ਼ਿਆਦਾ ਕਾਰਨ ਗੋਭ ਵਾਲੀ ਸੁੰਡੀ ਦਾ ਅਟੈਕ ਬਹੁਤ ਜਲਦੀ ਆਉਂਦਾ। ਇੱਕ ਕਾਰਨ ਇਹ ਵੀ ਹੈ ਕਿ ਜ਼ਿਆਦਾ ਯੂਰੀਆ ਖਾਦ ਦੀ ਵਰਤੋਂ ਜਦੋਂ ਆਪਾਂ ਵਾਰ-ਵਾਰ ਕਰਦੇ ਹਾਂ, ਉਹਦੇ ਨਾਲ ਬੂਟੇ ਦੇ ਵਿੱਚ ਕਲੋਰੋਫਿਲ ਦੀ ਮਾਤਰਾ ਜ਼ਿਆਦਾ ਹੋ ਜਾਂਦੀ ਆ। ਇਹਦੇ ਨਾਲ ਗੋਭ ਵਾਲੀ ਸੁੰਡੀ ਦਾ ਅਟੈਕ ਜ਼ਿਆਦਾ ਹੁੰਦਾ, ਭਮੱਕੜ ਜ਼ਿਆਦਾ ਬਣਦਾ ਅਤੇ ਗੋਭ ਵਾਲੀ ਸੁੰਡੀ ਜ਼ਿਆਦਾ ਅਟੈਕ ਆਉਂਦਾ ਜੀ। ਜਦ ਕਿ ਬੂਟੇ ਨੇ ਦੋਸਤੋ ਹਰਾਪਣ ਹਜੇ ਛੱਡਿਆ ਨਹੀਂ ਹੁੰਦਾ, ਇਸ ਕਰਕੇ ਸੁੰਡੀ ਦਾ ਅਟੈਕ ਦਿਖਾਈ ਜ਼ਿਆਦਾ ਦੇ ਦਿੰਦਾ ਖੇਤਾਂ ਦੇ ਵਿੱਚ। ਜਦੋਂ ਦੋਸਤੋ ਆਪਣਾ ਝੋਨਾ ਪੰਜਾਹ ਤੋਂ ਪਚਵੰਜਾ ਦਿਨ ਦਾ ਹੁੰਦਾ, ਉਹਦਾ ਰੰਗ ਤੋਤੀਆ ਰੰਗ ਹੋਣਾ ਚਾਹੀਦਾ, ਪੂਰਾ ਕਾਲਾ ਜਾਂ ਨਹੀਂ ਹੋਣਾ ਚਾਹੀਦਾ, ਉਹਦੇ ਨਾਲ ਬਿਮਾਰੀ ਅਟੈਕ ਜ਼ਿਆਦਾ ਆਉਂਦਾ। ਪੰਜਾਹ ਤੋਂ ਪਚਵੰਜਾ ਦਿਨਾਂ ਦੇ ਝੋਨੇ 'ਤੇ ਗੋਭ ਵਾਲੀ ਸੁੰਡੀ ਦਾ ਅਟੈਕ ਆਉਂਦਾ। ਗੋਭ ਵਾਲੀ ਸੁੰਡੀ ਦਾ ਆਪਾਂ ਕੰਟਰੋਲ ਕਿਵੇਂ ਕਰ ਸਕਦੇ ਹਾਂ? ਗੋਭ ਵਾਲੀ ਸੁੰਡੀ ਦਾ ਦੋਸਤੋ ਆਪਾਂ ਕੰਟਰੋਲ ਕਰਨ ਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਪਾਣੀ ਸੁਕਾ ਸੁਕਾ ਕੇ ਲਾਵਾਂਗੇ ਜਦੋਂ ਆਪਣਾ ਪੂਰਾ ਬੂਟਾ ਬਣਾ ਗਿਆ ਪੰਜਾਹ ਪਚਵੰਜਾ ਦਿਨਾਂ ਤੋਂ, ਤਾਂ ਕਿ ਜੋ ਗੋਭ ਵਾਲੀ ਸੁੰਡੀ ਦਾ ਅਟੈਕ ਘੱਟ ਘੱਟ ਆਵੇ। ਹਾਂਜੀ ਦੋਸਤੋ, ਜੇ ਹੁਣ ਗੱਲ ਕਰੀਏ ਆਪਾਂ ਗੋਭ ਵਾਲੀ ਸੁੰਡੀ ਦੀ ਰੋਕਥਾਮ ਆਪਾਂ ਕਿਵੇਂ ਕਰ ਸਕਦੇ ਹਾਂ, ਪਦਾਨ ਪਾ ਕੇ ਕਰੀਏ ਜਾਂ ਝੋਨੇ ਉੱਪਰ ਸਪਰੇਅ ਕਰੀਏ?
ਜਿਸ ਨਾਲ ਕਿਸਾਨ ਵੀਰ ਦਾ ਫਾਇਦਾ ਹੋਵੇ, ਉਹ ਸਾਰਾ ਦੱਸਾਂਗੇ ਜੀ। ਨੰਬਰ ਇੱਕ ਦੋਸਤੋ, ਸਪਰੇਅ ਕਰਨ ਦਾ ਇਹ ਫਾਇਦਾ ਹੁੰਦਾ ਕਿ ਸਪਰੇਅ ਕੀਤੀ ਜਿਹੜੀ ਉਹ ਬੂਟੇ ਨੂੰ ਕੌੜਾ ਕਰਦੀ ਆ, ਜਿਸ ਨਾਲ ਸੁੰਡੀ ਮਰ ਜਾਂਦੀ ਆ ਅਤੇ ਆਪਣੀ ਜ਼ਮੀਨ 'ਤੇ ਵੀ ਜ਼ਿਆਦਾ ਜ਼ਹਿਰ ਨਹੀਂ ਹੁੰਦਾ। ਜੇ ਗੱਲ ਕਰੀਏ ਆਪਾਂ ਪਦਾਨ, ਜਿਹੜੀ ਪਦਾਨ ਹੁੰਦੀ ਆ, ਸਭ ਤੋਂ ਪਹਿਲਾਂ ਤਾਂ ਉਹ ਜ਼ਮੀਨ ਨੂੰ ਕੌੜਾ ਕਰਦੀ ਆ, ਉਦੋਂ ਬਾਅਦ ਬੂਟੇ ਦੀਆਂ ਜੜ੍ਹਾਂ ਰਾਹੀਂ ਰਚ ਕੇ ਬੂਟੇ ਨੂੰ ਕੌੜਾ ਕਰਦੀ ਆ, ਜਿਸ ਨਾਲ ਆਪਣੀ ਜ਼ਮੀਨ ਤਾਂ ਨੁਕਸਾਨ ਹੁੰਦੀ ਹੁੰਦਾ। ਅਤੇ ਘੱਟੋ ਘੱਟ ਦੋਸਤੋ ਪਦਾਨ ਛੇ ਤੋਂ ਸੱਤ ਦਿਨ ਲਾ ਦਿੰਦੀ ਆ ਆਪਣਾ ਅਸਰ ਦਿਖਾਉਂਦੇ ਦਿਖਾਉਂਦੇ। ਇਸ ਲਈ ਸਾਨੂੰ ਪਦਾਨ ਨਾਲੋਂ ਸਪਰੇਅ ਕਰੇ 'ਚ ਫਾਇਦਾ, ਕਿਉਂਕਿ ਜੇ ਆਪਾਂ ਗੋਭ ਵਾਲੀ ਸੁੰਡੀ ਦਾ ਸਪਰੇਅ ਵੀ ਕਰਦੇ ਹਾਂ, ਘੱਟੋ ਘੱਟ ਅਠਾਰਾਂ ਤੋਂ ਵੀਹ ਦਿਨ ਸਪਰੇਅ ਨਾਲ ਆਰਾਮ ਨਾਲ ਨਿਕਲ ਜਾਂਦੇ ਆ। ਅਤੇ ਜੇ ਆਪਾਂ ਗੱਲ ਕਰੀਏ ਪੰਜਾਹ ਪਦਾਨ ਦੀ, ਪਦਾਨ ਘੱਟੋ ਘੱਟ ਮਾਰਕੀਟ ਦੇ ਵਿੱਚ ਅੱਸੀ ਤੋਂ ਨੱਬੇ ਰੁਪਏ ਕਿੱਲੋ ਦਾ ਰੇਟ ਮਿਲ ਰਹੀ ਆ ਅਤੇ ਡੋਜ਼ ਉਹਦੀ ਸੱਤ ਸੱਤ ਤੋਂ ਅੱਠ ਕਿੱਲੋ ਆ। ਸਪਰੇਅ ਆਪਾਂ ਨੂੰ ਪਊਗੀ ਵੀ ਸਸਤੀ, ਅਠਾਰਾਂ ਵੀਹ ਦਿਨ ਉਹ ਕੱਢੂਗੀ। ਪਦਾਨ ਆਪਣੀ ਦਾ ਵਾਹਣ ਦਾ ਵੀ ਨੁਕਸਾਨ ਕਰੂਗੀ ਅਤੇ ਆਪਣੇ ਫਸਲ ਦਾ ਵੀ ਨੁਕਸਾਨ ਕਰੂਗੀ, ਹਰਾਪਣ ਕੱਚਾਪਣ ਕਰੂਗੀ ਅਤੇ ਉਹਦੇ ਨਾਲ ਬਿਮਾਰੀਆਂ ਜ਼ਿਆਦਾ ਹੋਰ ਆਉਣਗੀਆਂ। ਹਾਂਜੀ ਦੋਸਤੋ, ਜੇ ਆਪਾਂ ਗੱਲ ਕਰੀਏ ਸਪਰੇਅ ਬਾਰੇ ਤਾਂ ਆਪਾਂ ਵਧੀਆ ਕੰ ਵਧੀਆ ਕੰਪਨੀ ਦੀ ਸਪਰੇਅ ਕਰ ਸਕਦੇ ਹਾਂ, ਜਿਵੇਂ ਬੈਟ ਦੀ ਫੇਮ ਆ ਗਈ ਜੀ, ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਫੇਮ ਦੀ ਡੋਜ਼ ਜੀ ਆਪਾਂ ਜੇ ਆਪਾਂ ਤੀਹ ਐਮ ਐਲ ਡੋਜ਼ ਕਿੱਲੇ ਦੀ ਪਾਉਣੇ ਆ ਤਾਂ ਘੱਟੋ ਘੱਟ ਸੌ ਤੋਂ ਸਵਾ ਸੌ ਲੀਟਰ ਪਾਣੀ ਲੱਗਣਾ ਲਾਜ਼ਮੀ ਹੈ ਜੀ। ਚੰਗੀ ਤਰ੍ਹਾਂ ਘੋਲ ਕਰਕੇ ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਆ। ਅਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਜੀ ਆਪਾਂ ਐਫ ਐਮ ਸੀ ਦੀ ਕੋਰਾਜਨ, ਕੋਰਾਜਨ ਦੀ ਜੀ ਡੋਜ਼ ਪੈਂ ਚਾਲੀ ਤੋਂ ਪੰਤਾਲੀ ਐਮ ਐਲ ਡੋਜ਼ ਆ ਜੀ। ਇਹਦੇ ਵਾਸਤੇ ਵੀ ਆਪਾਂ ਸਵਾ ਸੌ ਲੀਟਰ ਪਾਣੀ ਘੱਟੋ ਘੱਟ ਲਾਉਣਾ ਜੀ। ਅੱਗੇ ਆਪਾਂ ਗੱਲ ਕਰੀਏ ਸਿੰਜੈਂਟਾ ਕੰਪਨੀ ਦੀ ਅੰਬਲੀਕੋ, ਇਹਦੀ ਸੱਤਰ ਤੋਂ ਸੱਤਰ ਗ੍ਰਾਮ ਡੋਜ਼ ਆ ਜੀ, ਪੈਂਹਠ ਤੋਂ ਸੱਤਰ ਗ੍ਰਾਮ ਡੋਜ਼। ਅਤੇ ਪਾਣੀ ਆਪਾਂ ਸੇਮ ਹੀ ਘੱਟੋ ਘੱਟ ਸੌ ਲੀਟਰ ਤੋਂ ਸਵਾ ਸੌ ਲੀਟਰ ਪਾਣੀ ਲਾਉਣਾ ਜੀ ਅਤੇ ਚੰਗੀ ਤਰ੍ਹਾਂ ਆਪਾਂ ਸਪਰੇਅ ਕਰਨੀ ਆ, ਜਿਸ ਨਾਲ ਭਮੱਕੜ 'ਤੇ ਵੀ ਕੰਟਰੋਲ ਹੋਊਗਾ ਅਤੇ ਗੋਭ ਵਾਲੀ ਸੁੰਡੀ 'ਤੇ ਵੀ। ਇਹਦੇ ਨਾਲ ਆਪਣਾ ਇਹ ਫਾਇਦਾ ਹੋਊਗਾ ਵੀ ਆਪਣੀ ਜ਼ਮੀਨ ਵੀ ਉਪਜਾਊ।